ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਜੋ ਸਾਖੀਆਂ, ਇਤਿਹਾਸ, ਪ੍ਰਮਾਨ, ਪ੍ਰਸੰਗ ਸੁਣਨ ਵਾਸਤੇ ਗੁਰਦਰਬਾਰ ਵਿੱਚ ਹਾਜ਼ਰੀ ਭਰਦੇ ਹਾਂ, ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਰਹੇ ਹਾਂ। ਕੱਲ੍ਹ ਜੋ ਸਾਖੀ ਆਰੰਭ ਹੋਈ ਸੀ ਰਾਜਾ ਜਨਕ ਜੀ, ਉਹਨਾਂ ਦੇ ਗੁਰੂ ਧਾਰਨ ਤੱਕ ਦੀ ਸਾਖੀ ਆਪਾਂ ਸਾਂਝੀ ਕਰ ਚੁੱਕੇ ਹਾਂ। ਬਾਕੀ ਦੀ ਸਾਖੀ ਅੱਜ ਸਾਰੇ ਮਿਲ ਕੇ ਸਾਂਝੀ ਕਰੀਏ ਜੀ। ਰਸਨਾ ਪਵਿੱਤਰ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਜਾ ਜਨਕ ਵੱਡਾ ਪ੍ਰਤਾਪੀ ਹੋਇਆ, ਜਿਹੜਾ ਮਾਇਆ ਦੇ ਵਿੱਚ ਉਦਾਸੀ ਸੀ। ਗੁਰੂ ਧਾਰਨ ਕਰਨ ਪਿੱਛੋਂ ਉਸਨੇ ਬਹੁਤ ਭਗਤੀ ਕੀਤੀ। ਮਨ ਨੂੰ ਐਸਾ ਬਣਾ ਲਿਆ, ਸਾਧ ਲਿਆ ਕਿ ਮਾਇਆ ਦਾ ਕੋਈ ਵੀ ਅੰਗ ਉਹਦੇ ਤੇ ਅਸਰ ਨਹੀਂ ਸੀ ਕਰਦਾ। ਮੋਹ, ਮਾਇਆ, ਲਾਲਚ, ਹੰਕਾਰ, ਵਾਸਨਾ, ਕਾਮ, ਉਹ ਵੀ ਸਭ ਉਸ ਦੀ ਮਨ ਦੀ ਇੱਛਾ ਦੇ ਅਨੁਸਾਰ ਹੋ ਗਿਆ। ਉਹ ਰਾਜਾ ਭਗਤ ਬਣ ਗਿਆ। ਇੱਕ ਦਿਨ ਉਸ ਦੇ ਮਨ ਵਿੱਚ ਆਈ, ਆਖਰ ਮੈਂ ਭਗਤੀ ਕਰਦਾ ਹਾਂ, ਕੀ ਪਤਾ ਭਗਤੀ ਦਾ ਅਸਰ ਹੋਇਆ ਹੈ ਕਿ ਨਹੀਂ, ਕਿਉਂ ਨਾ ਪਰਖ ਕੇ ਦੇਖ ਲਵਾਂ। ਗੱਲ ਤਾਂ ਹਉਮੈ ਵਾਲੀ ਸੀ, ਪਰ ਉਹਦੇ ਮਨ ਵਿੱਚ ਆ ਗਈ। ਜੋ ਜੀ ਆਵੇ ਉਹ ਹੋ ਜਾਂਦਾ ਹੈ। ਬੰਦਾ ਜੋ ਮਨ ਵਿੱਚ ਸੋਚਦਾ ਹੈ, ਉਹ ਹੋ ਜਾਂਦਾ ਹੈ। ਇੱਕ ਦਿਨ ਰਾਜੇ ਨੇ ਅਨੋਖਾ ਹੀ ਕੌਤਕ ਰਚ ਲਿਆ। ਉਸਨੇ ਇੱਕ ਤੇਲ ਦਾ ਕੜਾਹਾ ਗਰਮ ਕਰਾਇਆ। ਉਸ ਛੋਟੇ ਕੜਾਹੇ ਦੇ ਕੋਲ ਇੱਕ ਬਿਸਤਰਾ ਕਰਾ ਕੇ ਉਸ ਉੱਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਉਹ ਲੇਟ ਜਾਵੇ। ਜਦੋਂ ਉਹ ਲੇਟ ਗਈ ਤਾਂ ਰਾਜਾ ਜਨਕ ਨੇ ਇੱਕ ਪੈਰ ਉਸ ਤਪਦੇ ਹੋਏ ਕੜਾਹੇ ਵਿੱਚ ਰੱਖਿਆ ਤੇ ਦੂਸਰਾ ਉਸ ਰਾਣੀ ਦੇ ਸਰੀਰ ਉੱਤੇ ਰੱਖਿਆ। ਉਹ ਅਡੋਲ ਖੜੋਤਾ ਰਿਹਾ। ਨਾ ਤਾਂ ਉਸ ਨੂੰ ਅੱਗ ਨੇ ਸੇਕ ਲਾਇਆ ਤੇ ਨਾ ਹੀ ਰਾਣੀ ਦੀ ਸੁੰਦਰਤਾ ਨੇ ਉਸ ਦੇ ਮਨ ਵਿੱਚ ਕੋਈ ਗਲਤ ਖਿਆਲ ਲੈ ਕੇ ਆਂਦਾ।
ਲੋਕ ਦੇਖ ਕੇ ਰਾਜੇ ਜਨਕ ਦੀ ਜੈ ਜੈਕਾਰ ਬੋਲਣ ਲੱਗੇ। ਉਹ ਧਰਮਾਤਮਾ ਵੱਡਾ ਭਗਤ ਹੋ ਗਿਆ। ਉਸ ਦੇ ਪਿੱਛੋਂ ਰਾਜੇ ਨੂੰ ਕਦੇ ਵੀ ਮਾਇਆ ਨੇ ਨਹੀਂ ਗਰਸਿਆ। ਵੱਡੇ ਪ੍ਰਤਾਪੀ ਰਾਜੇ ਜਨਕ ਦੀ ਕਥਾ ਬਹੁਤ ਵੱਡੀ ਹੈ। ਜੇ ਪੂਰਾ ਬਿਆਨ ਕਰਨ ਲੱਗ ਜਾਈਏ ਤਾਂ ਬਹੁਤ ਲੰਬੀ ਹੈ। ਭਗਤ ਦੀਆਂ ਕਥਾਵਾਂ ਮੁੱਕਣ ਯੋਗ ਨਹੀਂ। ਸੋ ਆਪ ਜੀ ਦਾ ਅੰਤਕਾਲ ਜਦੋਂ ਨੇੜੇ ਆਇਆ, ਪੰਜ ਭੂਤਕ ਸਰੀਰ ਨੂੰ ਛੱਡ ਕੇ ਅਗਲੀ ਦੁਨੀਆ ਵੱਲ ਜਾਣਾ ਸੀ। ਸਰੀਰ ਨੂੰ ਜਿਉਂ ਹੀ ਆਤਮਾ ਨੇ ਛੱਡਿਆ ਤਾਂ ਕੁਦਰਤ ਵੱਲੋਂ ਆਪੇ ਹੀ ਬੇਅੰਤ ਅਣਡਿੱਠੇ ਸ਼ੰਖ ਵੱਜਣ ਲੱਗੇ, ਨਾਦ ਲੱਗੇ ਵੱਜਣ, ਨਰਸਿੰਘ ਬੋਲਣ ਲੱਗੇ, ਮੰਗਲਾਚਾਰ ਦੀਆਂ ਧੁਨੀਆਂ ਉਤਪੰਨ ਹੋਈਆਂ, ਦੇਵਤੇ ਅਤੇ ਗੰਧਰਵ ਆਏ, ਅਪਸਰਾਂ ਆਈਆਂ, ਭਗਤ ਜਨ ਤੇ ਨੇਕ ਰੂਹਾਂ ਦੇ ਦਲ ਉਹਦਾ ਸਵਾਗਤ ਕਰਨ ਲਈ ਆਏ। ਕਿਉਂਕਿ ਜਦੋਂ ਵੀ ਕੋਈ ਭਗਤ ਬੰਦਗੀ ਵਾਲਾ ਦੁਨੀਆ ਵਿੱਚੋਂ ਜਾਂਦਾ ਹੈ ਤਾਂ ਉਸ ਨੂੰ ਲੈਣ ਵਾਸਤੇ ਦੇਵੀ ਦੇਵਤੇ ਆਉਂਦੇ ਆ ਔਰ ਸ਼ੁੱਧ ਰੂਹਾਂ ਉਸ ਨੂੰ ਲੈਣ ਵਾਸਤੇ ਆਉਂਦੀਆਂ ਨੇ, ਮੰਗਲਾਚਾਰ ਹੁੰਦੇ ਹਨ। ਜਿਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸੋ ਇਸ ਤਰ੍ਹਾਂ ਦੇ ਅਨਾਹਦ ਨਾਦ ਜਦੋਂ ਕੋਈ ਭਗਤ ਜਨ ਬ੍ਰਹਮ ਗਿਆਨੀ ਸੰਸਾਰ ਨੂੰ ਛੱਡ ਕੇ, ਮਾਤ ਲੋਕ ਨੂੰ ਛੱਡ ਕੇ ਅਗਲੇ ਲੋਕ ਵਿੱਚ ਜਾਂਦਾ ਹੈ ਤਾਂ ਉਸ ਦਾ ਸਵਾਗਤ ਹੁੰਦਾ ਹੈ। ਆਖਦੇ ਨੇ, ਜਨਕ ਨੇ ਜੋ ਭਗਤੀ ਦਾ ਦਿਖਾਵਾ ਕੀਤਾ ਸੀ, ਉਹ ਵਾਹਿਗੁਰੂ ਦੇ ਦਰ ਉੱਤੇ ਹਉਮੈ ਲਿਖਿਆ ਗਿਆ, ਕਿਉਂਕਿ ਭਗਤੀ ਤਾਂ ਕੀਤੀ ਪਰ ਥੋੜ੍ਹਾ ਜਿਹਾ ਭਗਤੀ ਦਾ ਦਿਖਾਵਾ ਵੀ ਕੀਤਾ। ਉਸ ਦਿਖਾਵੇ ਨੂੰ ਹਉਮੈ ਮੰਨਿਆ ਗਿਆ। ਜਦੋਂ ਦੇਵਤੇ ਲੈਣ ਆਏ ਤਾਂ ਵਾਹਿਗੁਰੂ ਨੇ ਹੁਕਮ ਕੀਤਾ, ਹੇ ਦੇਵਤਿਓ, ਰਾਜੇ ਜਨਕ ਨੂੰ ਨਰਕਾਂ ਵਾਲੇ ਰਸਤੇ ਦੀ ਦੇਵਪੁਰੀ ਲੈ ਕੇ ਆਉਣਾ ਹੈ। ਉਂਝ ਤਾਂ ਉਹਨੂੰ ਨਰਕਾਂ ਵਿੱਚ ਭੇਜ ਨਹੀਂ ਸਕਦੇ ਸੀ ਕਿਉਂਕਿ ਬੰਦਗੀ ਬਹੁਤ ਸੀ, ਕਿਉਂਕਿ ਉਹਨੇ ਥੋੜ੍ਹੀ ਬਹੁਤੀ ਹਉਮੈ ਕੀਤੀ ਸੀ, ਇਸ ਕਰਕੇ ਉਹਦਾ ਰਸਤਾ ਲਿਆਉਣ ਦਾ ਉਹ ਨਰਕਾਂ ਵਾਲੇ ਪਾਸੇ ਦੀ ਬਣਾਇਆ ਗਿਆ ਵੀ ਜਿਹੜੀ ਮਾੜੀ ਮੋਟੀ ਹਉਮੈ ਸੀ ਉਹ ਹਉਮੈ ਕੱਟੀ ਜਾਵੇ।
ਸੋ ਆਖਣ ਲੱਗੇ, ਰਾਜੇ ਜਨਕ ਨੂੰ ਨਰਕਾਂ ਵਾਲੇ ਰਸਤੇ ਦੇਵਪੁਰੀ ਲੈ ਕੇ ਆਉਣਾ, ਕਿਉਂਕਿ ਉਸ ਦੇ ਥੋੜ੍ਹੇ ਹਉਮੈ ਦਾ ਫਲ ਉਸ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਫਿਰ ਇਨਸਾਫ ਹੁੰਦਾ ਹੈ। ਇਨਸਾਫ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਨਿੱਕੀ ਤੋਂ ਨਿੱਕੀ ਗਲਤੀ ਵੀ ਤੇ ਨਿੱਕੀ ਤੋਂ ਨਿੱਕੀ ਕੀਤੀ ਹੋਈ ਬੰਦਗੀ ਜਾਂ ਕੋਈ ਜਪ ਤਪ ਜਾਂ ਪੁੰਨ ਦਾਨ, ਉਹ ਵੀ ਦੇਖਣਾ ਪੈਂਦਾ ਹੈ। ਸਾਰੇ ਕਾਸੇ ਦਾ ਨਿਚੋੜ ਕੱਢ ਕੇ ਫੈਸਲਾ ਕੀਤਾ ਜਾਵੇ, ਉਹਨੂੰ ਇਨਸਾਫ ਕਹਿੰਦੇ ਆ। ਇਹ ਨਹੀਂ ਹੁੰਦਾ ਵੀ ਮਨੁੱਖ ਨੇ ਬੰਦਗੀ ਕੀਤੀ ਹੋਵੇ ਥੋੜ੍ਹੀ, ਥੋੜ੍ਹਾ ਪੁੰਨਦਾਨ ਕੀਤਾ ਹੋਵੇ, ਉਹਦਾ ਫਲ ਇਹ ਕਹਿ ਕੇ ਛੱਡ ਦਿੱਤਾ ਜਾਵੇ, ਚਲੋ ਕੋਈ ਨਹੀਂ, ਇਹ ਤਾਂ ਬਹੁਤ ਥੋੜ੍ਹਾ ਸੀ। ਇਹ ਨਹੀਂ, ਭਾਵੇਂ ਥੋੜ੍ਹੇ ਤੋਂ ਥੋੜ੍ਹਾ ਪੁੰਨਦਾਨ, ਥੋੜ੍ਹੇ ਤੋਂ ਥੋੜ੍ਹੀ ਸਤਸੰਗ ਕੀਤੀ ਹੋਵੇ, ਉਹਦਾ ਫਲ ਉਸ ਨੂੰ ਜ਼ਰੂਰ ਦਿੱਤਾ ਜਾਂਦਾ ਹੈ। ਤੇ ਜੇ ਕੋਈ ਬਹੁਤ ਬੰਦਗੀ ਵਾਲਾ ਮਨੁੱਖ, ਬਹੁਤ ਭਜਨ ਵਾਲਾ, ਉਹਨੇ ਗਲਤੀ ਕੀਤੀ ਹੋਵੇ ਕੋਈ, ਹਉਮੈ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ ਦੇ ਵੱਸ ਵਿੱਚ ਹੋ ਕੇ, ਇਹ ਕਹਿ ਕੇ ਛੱਡਿਆ ਨਹੀਂ ਜਾਂਦਾ ਵੀ ਇਹ ਤਾਂ ਬਹੁਤ ਬੰਦਗੀ ਵਾਲਾ ਹੈ, ਜੇ ਮਾੜੀ ਮੋਟੀ ਕੱਚ ਪਿੱਲ ਰਹਿ ਗਈ ਕੋਈ ਨਹੀਂ, ਛੱਡ ਦਿਓ। ਜੇ ਕੋਈ ਘਾਟ ਹੈ ਤਾਂ ਉਹਦਾ ਵੀ, ਤੇ ਜੇ ਕੋਈ ਵਾਧ ਹੈ ਤਾਂ ਉਹਦਾ ਵੀ, ਦੋਨਾਂ ਦਾ ਫਲ ਦਿੱਤਾ ਜਾਂਦਾ, ਭੁਗਤਾਇਆ ਜਾਂਦਾ। ਇਹਨੂੰ ਕਹਿੰਦੇ ਆ ਅਸਲੀ ਇਨਸਾਫ, ਜਿਹੜਾ ਕਿ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਹੀ ਹੁੰਦਾ ਹੈ। ਬਾਕੀ ਦੁਨਿਆਵੀ ਜਿੰਨੀਆਂ ਅਦਾਲਤਾਂ ਹਨ, ਜਿੰਨੇ ਅਹੁਦੇ ਹੈ, ਉੱਥੇ ਤਾਂ ਸਾਧ ਸੰਗਤ ਜੀ ਫੈਸਲਾ ਕਰਨ ਵਾਲੇ ਵੀ ਮਨੁੱਖ ਹੈ ਆਮ, ਉਹਨਾਂ ਦੀਆਂ ਵੀ ਗਰਜਾਂ ਤੇ ਉਹਨਾਂ ਦੀਆਂ ਵੀ ਲੋੜਾਂ ਹਨ, ਤੇ ਉਹ ਜਦੋਂ ਫੈਸਲਾ ਕਰਦੇ ਆ ਤੇ ਆਪਣਾ ਬਗਾਨਾ ਵੇਖ ਕੇ ਕਰਦੇ ਆ, ਵੱਡੇ ਛੋਟੇ ਨੂੰ ਵੇਖ ਕੇ ਫੈਸਲਾ ਕਰ ਲੈਂਦੇ ਆ। ਜੇ ਕੋਈ ਛੋਟਾ ਬੰਦਾ ਹੋਵੇ, ਗਲਤੀ ਉਹੀ ਹੋਵੇ, ਛੋਟੇ ਬੰਦੇ ਨੂੰ ਸਜ਼ਾ ਵੱਡੀ ਦੇ ਦਿੱਤੀ ਜਾਂਦੀ ਹੈ ਵੀ ਚੱਲ ਆਪਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ। ਉਹੀ ਗਲਤੀ ਕਿਸੇ ਵੱਡੇ ਬੰਦੇ ਨੇ ਕੀਤੀ ਹੋਵੇ, ਉਹਨੂੰ ਚਲੋ ਕਹਿ ਕੇ ਛੱਡ ਦਿੱਤਾ ਜਾਂਦਾ ਹੈ ਵੀ ਚਲੋ ਕੋਈ ਗੱਲ ਨਹੀਂ, ਕਿਉਂਕਿ ਉਹਦੇ ਮਗਰ ਬੰਦੇ ਬਹੁਤ ਹੈ, ਉਹਦੀ ਤਾਕਤ ਬਹੁਤ ਹੈ, ਉਹਦੇ ਕੋਲੇ ਪੈਸਾ ਟਕਾ ਬਹੁਤ ਹੈ, ਉਹਦਾ ਨਾਮ ਵੱਡਾ ਹੈ। ਸੋ ਇਹ ਦੁਨੀਆ ਦੇ ਲੋਕਾਂ ਦਾ ਇਨਸਾਫ ਤੇ ਰੱਬ ਦੇ ਘਰ ਦਾ ਇਨਸਾਫ, ਦੋਵਾਂ ਵਿੱਚ ਇਹ ਫਰਕ ਹੈ ਸੰਗਤ ਜੀ। ਸੋ ਉੱਥੇ ਬੇਇਨਸਾਫੀ ਨਹੀਂ ਹੋ ਸਕਦੀ, ਬਸ ਇੰਨਾ ਹੀ ਕਾਫੀ ਹੈ। ਉਸ ਦਾ ਫੁੱਲਾਂ ਵਾਲਾ ਵਿਮਾਨ ਉੱਥੋਂ ਦੀ ਆਵੇ, ਇਹ ਹੁਕਮ ਹੋ ਗਿਆ। ਜਿਵੇਂ ਵਾਹਿਗੁਰੂ ਦਾ ਹੁਕਮ ਸੀ, ਤਿਵੇਂ ਸਭ ਨੇ ਮੰਨਣਾ ਸੀ। ਦੇਵਤਿਆਂ ਨੇ ਰਾਜੇ ਜਨਕ ਦਾ ਜਲੂਸ ਨਰਕਾਂ ਵੱਲ ਮੋੜ ਲਿਆ।
ਨਰਕ ਆਇਆ। ਨਰਕ ਵਿੱਚ ਹਾਹਾਕਾਰ ਮੱਚੀ ਹੋਈ ਸੀ। ਜੀਵ ਪਾਪਾਂ ਤੇ ਕੁਕਰਮਾਂ ਦਾ ਫਲ ਭੋਗ ਰਹੇ ਸਨ। ਕੋਈ ਅੱਗ ਵਿੱਚ ਸੜ ਰਿਹਾ ਸੀ, ਕੋਈ ਪੁੱਠਾ ਟੰਗਿਆ ਹੋਇਆ ਸੀ ਤੇ ਹੇਠਾਂ ਅੱਗ ਬਲਦੀ ਸੀ। ਕਈਆਂ ਰੂਹਾਂ ਨੂੰ ਤੇਲ ਦੇ ਕੜਾਹਾਂ ਵਿੱਚ ਸੁੱਟਿਆ ਹੋਇਆ ਸੀ, ਕਈਆਂ ਨੂੰ ਤਿਲਾਂ ਵਾਂਗ ਕੋਹਲੂ ਵਿੱਚ ਪੀੜਿਆ ਜਾ ਰਿਹਾ ਸੀ। ਵੱਡੀ ਹੈਰਾਨੀ ਦੀ ਇਹ ਗੱਲ ਸੀ ਕਿ ਨਾ ਉਹ ਮਰਦੇ ਸੀ, ਨਾ ਜਿਉਂਦੇ ਸੀ। ਰੂਹਾਂ ਦੁੱਖ ਝੱਲਦੀਆਂ ਹੋਈਆਂ ਬਿਲਲਾਉਂਦੀਆਂ ਸੀ, ਉਹ ਤਰਲੇ ਕੱਢਦੀਆਂ ਸੀ। ਜਦੋਂ ਉਹਨਾਂ ਦੀਆਂ ਚੀਕਾਂ ਰਾਜੇ ਜਨਕ ਦੇ ਕੰਨਾਂ ਵਿੱਚ ਪਈਆਂ, ਵਿਰਲਾਪ ਕੰਨਾਂ ਵਿੱਚ ਪਿਆ, ਤਾਂ ਨਰਕਾਂ ਵੱਲ ਵੇਖ ਕੇ ਰਾਜੇ ਜਨਕ ਨੇ ਦੂਤਾਂ ਨੂੰ ਪੁੱਛਿਆ, ਇਹ ਕਿਹੜੀ ਥਾਂ ਹੈ? ਤਾਂ ਨਰਕਾਂ ਦੇ ਰਾਖੇ ਜਮਦੂਤ ਨੇ ਕਿਹਾ, ਮਹਾਰਾਜ, ਇਹ ਨਰਕ ਹਨ, ਉਹਨਾਂ ਲੋਕਾਂ ਵਾਸਤੇ ਆ ਜਿਹੜੇ ਸੰਸਾਰ ਉੱਤੇ ਮੰਦੇ ਕਰਮ ਕਰਦੇ ਆ, ਚੰਗੇ ਨਹੀਂ ਕਰਦੇ। ਸੋ ਉਹਨਾਂ ਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਰਾਜਾ ਜਨਕ ਕਹਿਣ ਲੱਗਿਆ, ਦੇਖੋ ਕਿਵੇਂ ਤਰਲੇ ਪਾ ਰਹੇ ਆ, ਕਿਵੇਂ ਬੇਨਤੀਆਂ ਕਰ ਰਹੇ ਆ, ਕਿਵੇਂ ਬਿਲਕ ਰਹੇ ਆ। ਮੈਨੂੰ ਇਹਨਾਂ ਤੇ ਤਰਸ ਆ ਰਿਹਾ ਹੈ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਬਹੁਤ ਦੁੱਖ ਭੋਗ ਲਿਆ, ਹੁਣ ਛੱਡ ਦਿਓ। ਜਦ ਪਰਮਾਤਮਾ ਦੇ ਹੁਕਮ ਬਿਨਾਂ ਪੱਤਾ ਨਹੀਂ ਹਲਦਾ, ਹਾਂ, ਜੇ ਕੋਈ ਪੁੰਨ ਫਲ ਦੇਵੇ ਤਾਂ ਇਹਨਾਂ ਦੀ ਬੰਦ ਖਲਾਸੀ ਹੋ ਸਕਦੀ ਹੈ। ਇਹ ਉਹਨਾਂ ਦੂਤਾਂ ਨੇ ਕਿਹਾ। ਆਖਣ ਲੱਗੇ ਵੀ ਜਦੋਂ ਪਰਮਾਤਮਾ ਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਲਦਾ, ਤਾਂ ਫਿਰ ਇਹਨਾਂ ਨੂੰ ਛੱਡਿਆ ਕਿਵੇਂ ਜਾ ਸਕਦਾ ਹੈ? ਇਹਨਾਂ ਦੇ ਛੁੱਟਣ ਦਾ ਇੱਕ ਰਾਹ ਹੈ ਕਿ ਜੇ ਕੋਈ ਇਹਨਾਂ ਦੇ ਪਾਪ ਦੇ ਬਰਾਬਰ ਆਪਣਾ ਪੁੰਨ ਫਲ ਦੇ ਦੇਵੇ ਤਾਂ ਇਹਨਾਂ ਦੀ ਬੰਦ ਖਲਾਸੀ ਹੋ ਸਕਦੀ ਹੈ। ਰਾਜਾ ਜਨਕ ਕਹਿਣ ਲੱਗਿਆ, ਸੱਚੀ ਗੱਲ ਹੈ? ਜਮਦੂਤ ਕਹਿੰਦੇ, ਜੀ ਬਿਲਕੁਲ ਸੱਚੀ ਗੱਲ ਹੈ। ਆਖਣ ਲੱਗਿਆ, ਇਹਨਾਂ ਦੇ ਪਾਪ ਦੇ ਬਰਾਬਰ ਮੈਂ ਪੁੰਨ ਦੇ ਦਿੰਦਾ ਹਾਂ ਆਪਣੇ ਪੁੰਨਾਂ ਵਿੱਚੋਂ, ਪਰ ਇਹਨਾਂ ਨੂੰ ਛੱਡਣਾ ਚਾਹੀਦਾ ਹੈ। ਤੋਲੋ, ਇਹਨਾਂ ਦੇ ਪਾਪ ਕਿੰਨੇ ਹਨ, ਓਨਾ ਮੈਂ ਪੁੰਨ ਦੇ ਦਿਆਂ।
ਤਾਂ ਉਹਨਾਂ ਦੀ ਤਾਕਤ ਦੇ ਨਾਲ ਇੱਕਦਮ ਬਹੁਤ ਵੱਡਾ ਕੰਡਾ ਤੱਕੜ ਮੰਗਾਇਆ ਗਿਆ। ਤੱਕੜ ਦੇ ਵਿੱਚ ਇੱਕ ਪਾਸੇ ਉਹਨਾਂ ਪਾਪੀਆਂ ਦੇ ਸਾਰੇ ਪਾਪ ਪਾਏ ਗਏ। ਜਦੋਂ ਪਾਪ ਪਾਏ ਗਏ, ਤੱਕੜ ਦੇ ਜਿਹੜੇ ਪਲੜੇ ਵਿੱਚ ਪਾਪ ਪਾਏ ਸੀ, ਉਹ ਝੁਕ ਕੇ ਥੱਲੇ ਲੱਗ ਗਿਆ। ਰਾਜੇ ਜਨਕ ਨੂੰ ਆਖਿਆ, ਮਹਾਰਾਜ, ਦੂਜੇ ਪਾਸੇ, ਦੂਜੇ ਪਲੜੇ ਵਿੱਚ ਤੁਸੀਂ ਆਪਣਾ ਪੁੰਨ ਪਾ ਦਿਓ। ਰਾਜੇ ਜਨਕ ਨੇ ਆਪਣੇ ਜਪੇ ਹੋਏ ਨਾਮ ਦੇ ਵਿੱਚੋਂ ਇੱਕ ਕਣੀ ਨਾਮ ਦੀ ਪਾ ਦਿੱਤੀ। ਇੱਕ ਕਣੀ, ਕਣੀ ਬਹੁਤ ਛੋਟਾ ਭਾਗ, ਮਤਲਬ ਬਹੁਤ ਥੋੜ੍ਹੀ, ਇੱਕ ਕਣੀ ਨਾਮ ਦੀ ਪਾ ਦਿੱਤੀ। ਜਿਉਂ ਹੀ ਇੱਕ ਕਣੀ ਨਾਮ ਦੀ ਪਾਈ, ਤਾਂ ਜਿਸ ਪਾਸੇ ਰਾਜੇ ਜਨਕ ਨੇ ਨਾਮ ਦੀ ਕਣੀ ਪਾਈ, ਉਹ ਪਾਸਾ ਝੁਕ ਗਿਆ, ਥੱਲੇ ਹੋ ਗਿਆ, ਤੇ ਜਿਹੜੇ ਪਾਸੇ ਪਾਪ ਪਾਏ ਸੀ, ਉਹ ਪਲੜਾ ਉੱਚਾ ਚੁੱਕਿਆ ਗਿਆ। ਮਤਲਬ ਇੱਕ ਕਣੀ ਨਾਮ ਦੀ ਉਹਨਾਂ ਕਰੋੜਾਂ ਪਾਪਾਂ ਦੇ ਨਾਲੋਂ ਭਾਰੀ ਸੀ। ਮਤਲਬ ਕਰੋੜਾਂ ਪਾਪਾਂ ਨੂੰ ਖੰਡਨ ਕਰਨ ਵਾਸਤੇ ਪਰਮੇਸ਼ਰ ਦੇ ਨਾਮ ਦੀ ਇੱਕ ਕਣੀ ਹੀ ਕਾਫੀ ਹੈ। ਜਿਵੇਂ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਦਾ ਬਚਨ ਆਉਂਦਾ ਹੈ, ਮਹਾਰਾਜ ਦਾ ਬਚਨ ਹੈ, ਲੱਖ ਮੜ੍ਹਿਆ ਕਰ ਇਕੱਠੇ। ਮੜ੍ਹਿਆ ਦਾ ਮਤਲਬ ਹੁੰਦਾ ਹੈ ਲੱਕੜਾਂ। ਲੱਖਾਂ ਮਣ ਲੱਕੜਾਂ ਇਕੱਠੀਆਂ ਕਰਕੇ ਰੱਖ ਦਈਏ ਭਾਵੇਂ, ਲੱਖਾਂ ਮਣ, ਬਹੁਤ ਵੱਡੇ ਢੇਰ ਲੱਗ ਜਾਣ, ਅੰਬਾਰ ਲੱਗ ਜਾਣ ਲੱਕੜਾਂ ਦੇ। ਏਕ ਰੱਤੀ ਲੇ ਭਾਹੇ, ਇੱਕ ਰੱਤੀ ਅੱਗ ਦੀ ਲੈ ਕੇ, ਮਤਲਬ ਇੱਕ ਅੰਗਿਆਰ ਕੋਲਾ ਕਹਿ ਲਓ ਆਪਾਂ, ਇੱਕ ਰੱਤੀ ਅੱਗ ਦੀ ਲੱਖਾਂ ਮਣ ਲੱਕੜਾਂ ਨੂੰ ਜਿਵੇਂ ਸਾੜ ਕੇ ਸੁਆਹ ਕਰ ਦਿੰਦੀ ਹੈ। ਦੇਖੋ, ਅੱਗ ਤਾਂ ਬਹੁਤ ਥੋੜ੍ਹੀ ਸੀ, ਲੱਕੜਾਂ ਬਹੁਤ ਜ਼ਿਆਦਾ ਸੀ, ਪਰ ਅੱਗ ਸਾਰੀਆਂ ਲੱਕੜਾਂ ਨੂੰ <clears throat> ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ, ਉਹਦੀ ਇੱਕ ਕਣੀ ਲੱਖਾਂ ਮਣ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਤਾਂ ਰਾਜੇ ਜਨਕ ਦੇ ਪੁੰਨ ਵਾਲਾ ਪਲੜਾ ਭਾਰੀ ਨੀਵਾਂ ਹੋ ਗਿਆ, ਉਹਨਾਂ ਕਰੋੜਾਂ ਪਾਪਾਂ ਵਾਲਾ ਪਲੜਾ ਉੱਚਾ ਚੁੱਕਿਆ ਗਿਆ। ਸਾਰੇ ਪਾਪੀਆਂ ਨੂੰ ਨਰਕਾਂ ਦੇ ਵਿੱਚੋਂ ਛੱਡ ਦਿੱਤਾ ਗਿਆ, ਉਹਨਾਂ ਦੀ ਬੰਦ ਖਲਾਸੀ ਹੋ ਗਈ। ਤਾਂ ਰਾਜੇ ਜਨਕ ਦੀ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਹੋ ਰਹੀ ਹੈ। ਉਹ ਪਾਪੀ ਰੂਹਾਂ ਵੀ ਰਾਜੇ ਜਨਕ ਦੀ ਜੈ ਜੈਕਾਰ ਕਰ ਰਹੀਆਂ ਹਨ। ਸੋ ਰਾਜਾ ਜਨਕ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਿਆ ਅਤੇ ਵਾਹਿਗੁਰੂ ਜੀ ਨੇ ਉਸ ਨੂੰ ਬਹੁਤ ਸਨਮਾਨ ਸਤਿਕਾਰ ਦਿੱਤਾ।
ਸੋ ਰਾਜਾ ਜਨਕ ਜੀ ਦੀ ਜੈ ਜੈਕਾਰ, ਜੈ ਜੈਕਾਰ ਹੋਈ ਤੇ ਰਾਜਾ ਜਨਕ ਜੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚੇ ਤੇ ਸਦਾ ਲਈ ਹੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਨਿਵਾਸ ਹੋ ਗਿਆ। ਸੋ ਸਾਧ ਸੰਗਤ ਜੀ, ਭਾਵੇਂ ਕੋਈ ਛੱਪਰੀਆਂ ਵਿੱਚ ਰਹਿੰਦਾ ਹੈ ਤੇ ਭਾਵੇਂ ਕੋਈ ਮਹਿਲਾਂ ਵਿੱਚ ਰਹਿੰਦਾ ਹੈ, ਜਿਹੜਾ ਵੀ ਮਨੁੱਖ ਨਾਮ ਜਪਦਾ ਹੈ ਤਾਂ ਨਾਮ ਜਪਣ ਦੇ ਪ੍ਰਤਾਪ ਕਰਕੇ ਉਸ ਮਨੁੱਖ ਦੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਡੰਕੇ ਵੱਜਦੇ ਹਨ। ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਚਾਹੀਦਾ ਹੈ। ਸਭ ਤੋਂ ਵੱਡੀ ਵਸਤੂ ਪਰਮੇਸ਼ਰ ਦਾ ਨਾਮ ਹੈ। ਸੇਵਾ ਕਰਨੀ, ਪੁੰਨ ਦਾਨ ਕਰਨਾ, ਇਹ ਇਹਨਾਂ ਤੋਂ ਨਾਮ ਜਪਣਾ ਬਹੁਤ ਉੱਚਾ ਹੈ। ਸੋ ਨਾਮ ਜਪਣ ਵੱਲ ਧਿਆਨ ਰੱਖਣਾ ਚਾਹੀਦਾ ਹੈ। ਬਹੁਤਾ ਨਹੀਂ ਥੋੜ੍ਹਾ, ਥੋੜ੍ਹਾ ਨਹੀਂ ਉਦੋਂ ਥੋੜ੍ਹਾ, ਨਾਮ ਜ਼ਰੂਰ ਜਪਣਾ ਚਾਹੀਦਾ ਹੈ। ਵੱਖ-ਵੱਖ ਧਰਮਾਂ 'ਚ ਕਿਤੇ ਰਾਮ ਰਾਮ ਜਪਿਆ ਜਾਂਦਾ ਹੈ, ਕਿਤੇ ਅੱਲਾ ਅੱਲਾ ਜਪਿਆ ਜਾਂਦਾ ਹੈ, ਔਰ ਸਿੱਖ ਧਰਮ ਦੇ ਵਿੱਚ ਵਾਹਿਗੁਰੂ, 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 ਇਹ ਗੁਰੂ ਸਾਹਿਬ ਨੇ ਆਪਾਂ ਨੂੰ ਨਾਮ ਜਪਣ ਦਾ ਤਰੀਕਾ ਦੱਸਿਆ ਹੈ। ਸੋ ਇਸ ਕਰਕੇ ਭਾਈ ਭਾਵੇਂ 5 ਮਿੰਟ, ਭਾਵੇਂ 10 ਮਿੰਟ, ਭਾਵੇਂ 2 ਮਿੰਟ ਹੀ ਕਿਉਂ ਨਾ, ਵਾਹਿਗੁਰੂ ਜੀ ਦੇ ਨਾਮ ਨਾਲ ਆਪਣੀ ਲਿਵ ਜੋੜਨੀ ਚਾਹੀਦੀ ਹੈ। ਫਿਰ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਬੜੇ ਪ੍ਰਤਾਪ ਤੇ ਸ਼ਾਨ ਨਾਲ ਰਾਜਾ ਜਨਕ ਵਾਹਿਗੁਰੂ ਦੇ ਦਰਬਾਰ ਵਿੱਚ ਪੁੱਜਿਆ ਤੇ ਦੇਵਲੋਕ ਵਿੱਚ ਪਹੁੰਚਿਆ। ਸੋ ਇਹ ਸਾਖੀ ਰਾਜਾ ਜਨਕ ਜੀ ਦੀ ਆਪਾਂ ਸਰਵਣ ਕੀਤੀ ਹੈ। ਕੱਲ੍ਹ ਨੂੰ ਭਗਤ ਅੰਗਰਾ ਜੀ ਦੀ ਸਾਖੀ ਸਾਂਝੀ ਕਰਾਂਗੇ, ਨਾਲ ਭਗਤ ਅੰਬਰੀਕ ਜੀ ਦੀ ਸਾਖੀ ਸਾਂਝੀ ਕਰਾਂਗੇ। ਭਗਤ ਅੰਗਰਾ ਜੀ ਤੇ ਭਗਤ ਅੰਬਰੀਕ ਜੀ, ਇਹਨਾਂ ਦੀਆਂ ਦੋਵਾਂ ਦੀਆਂ ਸਾਖੀਆਂ ਕੱਲ੍ਹ ਨੂੰ ਆਪਾਂ ਸਾਂਝੀਆਂ ਕਰਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।